ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਛੁੱਟੀ ਹੋਵੇ ਜਾਂ ਨਾ ਹੋਵੇ, ਪਰ ਸ਼ਹਿਰ ਦੀਆਂ ਕੁਝ ਥਾਵਾਂ ਤੇ ਟ੍ਰੈਫਿਕ ਰੁਕਿਆ ਹੋਇਆ ਨਜ਼ਰ ਆਉਂਦਾ ਹੈ। ਅਸੀਂ ਗੱਲ ਕਰ ਰਹੇ ਹਾਂ ਭੰਡਾਰੀ ਪੁਲ ਦੇ ਕ੍ਰਿਸਟਲ ਚੌਂਕ ਵੱਲੋਂ ਆਉਂਦੇ ਰਸਤੇ ਦੀ, ਜਿੱਥੇ ਪੁਲ ਸ਼ੁਰੂ ਹੁੰਦਿਆਂ ਹੀ ਰੁਕਿਆ ਟ੍ਰੈਫਿਕ ਨਜ਼ਰ ਆਉਂਦਾ ਹੈ, ਜਦੋਂ ਕਿ ਇਹ ਰਸਤਾ ਟ੍ਰੈਫਿਕ ਵਾਸਤੇ ਸਾਫ਼ ਹੋਣਾ ਚਾਹੀਦਾ ਹੈ। ਇਸ ਦਿੱਕਤ ਦਾ ਮੁੱਖ ਕਾਰਨ ਪੁਲ ਦੇ ਨਾਲ ਬਣੀਆਂ ਕੁਝ ਚਾਹ ਦੀਆਂ ਦੁਕਾਨਾਂ ਹਨ, ਜੋ ਕਿ ਗ੍ਰਾਹਕਾਂ ਨੂੰ ਦੁਕਾਨ ਦੇ ਸਾਹਮਣੇ ਰੋਕ ਕੇ ਚਾਹ ਵਰਤਾਉਂਦੀਆਂ ਹਨ। ਪੁਲ ਦਾ ਰਸਤਾ ਖੁੱਲ੍ਹਾ ਹੈ, ਪਰ ਇਹ ਰੁਕੀਆਂ ਗੱਡੀਆਂ ਉਸ ਨੂੰ ਤੰਗ ਬਣਾ ਦਿੰਦੀਆਂ ਹਨ, ਜਿਸ ਵੱਲ ਸੰਬੰਧਿਤ ਵਿਭਾਗ ਨੂੰ ਧਿਆਨ ਦੇਣਾ ਚਾਹੀਦਾ ਹੈ।
ਅਸੀਂ ਖੜ੍ਹੇ ਹਾਂ ਭੰਡਾਰੀ ਬ੍ਰਿਜ ਦੇ ਉੱਤੇ ਔਰ ਵੇਖਣ ਵਿੱਚ ਇਹ ਆਉਂਦਾ ਹੈ ਕਿ ਛੁੱਟੀ ਵਾਲੇ ਦਿਨ ਵੀ ਇੱਥੇ ਗੱਡੀਆਂ ਦਾ ਜਮਾਵੜਾ ਜਿਹੜਾ ਹੈ, ਉੱਦਾਂ ਦਾ ਉੱਦਾਂ ਹੀ ਰਹਿੰਦਾ ਹੈ। ਕੁਝ ਥੱਲੇ ਚਾਹ ਦੀ ਦੁਕਾਨਾਂ ਨੇ, ਜਿਹੜੇ ਕਿ ਸੰਡੇ, ਮੰਡੇ, ਟਿਊਜ਼ਡੇ, ਹਫਤੇ ਦਾ ਕੋਈ ਵੀ ਦਿਨ ਹੋਵੇ, ਉਹਦੇ ਬਾਅਦ ਟ੍ਰੈਫਿਕ ਜਾਮ ਲੱਗਣਾ ਹੀ ਲੱਗਣਾ ਹੈ। ਚੜ੍ਹਨ ਵਿੱਚ ਗੱਡੀ ਦੀ ਸਪੀਡ ਹੋਣੀ ਚਾਹੀਦੀ ਹੈ, ਲੇਕਿਨ ਜੇਕਰ ਚੜ੍ਹਨ ਵੇਲੇ ਹੀ ਗੱਡੀਆਂ ਰੁਕੀਆਂ ਹੋਣ ਤੇ ਜਿਹੜੀ ਗੱਡੀ ਉੱਪਰ ਚੜ੍ਹ ਰਹੀ ਹੈ ਜਾਂ ਟੂ ਵੀਲਰ ਚੜ੍ਹ ਰਹੇ ਨੇ, ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਹ ਦੁਕਾਨਾਂ ਕਾਫੀ ਦੇਰ ਤੋਂ ਚੱਲ ਰਹੀਆਂ ਹਨ ਇੱਥੇ ਔਰ ਅਸੀਂ ਵੀ ਕਈ ਵਾਰ ਕਵਰ ਕੀਤਾ ਹੈ ਕਿ ਥੋੜ੍ਹਾ ਬਹੁਤ ਸਪੀਡ ਜਿਹੜੀ ਗੱਡੀਆਂ ਦੀ ਬਣਦੀ ਹੈ ਪੁਲ ਚੜ੍ਹਨ ਵੇਲੇ, ਉਹ ਇਹ ਗੱਡੀਆਂ ਬਾਹਰ ਦੁਕਾਨਾਂ ਤੇ ਖੜ੍ਹੀਆਂ ਹੁੰਦੀਆਂ ਨੇ, ਉਹਦੇ ਕਰਕੇ ਟੁੱਟਦੀ ਹੈ। ਵੇਖਣ ਡਿਪਾਰਟਮੈਂਟਸ ਇਸ ਚੀਜ਼ ਨੂੰ ਕਿ ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ, ਉਹਨਾਂ ਨੂੰ ਇੱਕ ਲਾਈਨ ਦਿੱਤੀ ਜਾਵੇ ਕਿ ਪ੍ਰੋਪਰ ਪਾਰਕਿੰਗ ਹੋਵੇ ਉਹਨਾਂ ਵਾਸਤੇ, ਇੱਕ ਲਿਮਿਟ ਹੋਵੇ ਉਸ ਦੁਕਾਨ ਦੀ ਕਿ ਉਸ ਤੋਂ ਅੱਗੇ ਅਗਰ ਵਧੇਗੀ ਤਾਂ ਉਹ ਇਨਕਰੋਚਮੈਂਟ ਗਿਣੀ ਜਾਏਗੀ। ਗੱਡੀਆਂ ਚੁੱਕਣ ਵਾਲੀਆਂ ਜਿਹੜੀਆਂ ਵਹੀਕਲਸ ਹੈਗੇ ਨੇ, ਉਹ ਵੀ ਇੱਥੇ ਤੁਰੇ ਫਿਰਦੇ ਨੇ, ਲੇਕਿਨ ਜੋ ਇੱਥੇ ਗੱਡੀਆਂ ਲੱਗਦੀਆਂ ਨੇ, ਉਹਨਾਂ ਵੱਲ ਇਸ਼ਾਰਾ ਕਿਉਂ ਨਹੀਂ? ਕੈਮਰਾ ਪਰਸਨ ਨਰੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।